ਸੋ ਵੀਰੋ, ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਤਰੱਕੀ ਦੇ ਕਈ ਅੰਕੜੇ ਗਿਣਾਉਂਗਾ। ਇੱਕ ਤਾਂ ਮੈਂ ਅੱਜ ਹੀ ਦੱਸ ਦਿੰਨਾ, ਪੂਸਾ 44, ਪੂਸਾ 44 ਦੀ ਮੈਂ ਪਿਛਲੇ ਵਾਰ ਬੇਨਤੀ ਕੀਤੀ ਸੀ ਕਿ ਇਹਨੂੰ ਨਾ ਲਾਓ, ਇਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ, ਇਹਦੀ ਥਾਂ ਤੇ PR 126 ਲਾਓ, ਸਰਕਾਰ ਚੱਕੂਗੀ। PR 127 ਲਾਓ, 28 ਲਾਓ, 29, 30, ਚਾਰ ਕਿਸਮਾਂ ਕੱਢੀਆਂ ਨੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ, ਉਹ 92 ਦਿਨਾਂ 'ਚ ਪੱਕਦੀਆਂ ਨੇ, 90 ਤੋਂ 92 ਦਿਨਾਂ 'ਚ। ਵੀਰੋ, 33% ਲੋਕਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਪੂਸਾ ਦੀ ਥਾਂ ਤੇ 126 ਲਾਈ ਔਰ 126 ਦਾ ਇੱਕ ਇੱਕ ਦਾਣਾ ਚੱਕਿਆ। ਤਾਂ ਅੰਗਰੇਜ਼ੀ ਦੇ ਅਖਬਾਰ ਨੇ, ਟਾਈਮਜ਼ ਆਫ ਇੰਡੀਆ, ਸਾਰੇ ਦੇਸ਼ 'ਚ ਬਹੁਤ ਜ਼ਿਆਦਾ ਵੱਡਾ ਅਖਬਾਰ ਹੈ, ਉਹਨੇ ਫਰੰਟ ਪੇਜ ਤੇ ਲਾਇਆ ਕਿ ਭਗਵੰਤ ਮਾਨ ਦੀ ਇੱਕ ਬੇਨਤੀ ਨਾਲ ਬਿਜਲੀ ਬੋਰਡ ਦਾ 477 ਕਰੋੜ ਰੁਪਇਆ ਬਚ ਗਿਆ, 5 ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਦੇ ਵਿੱਚ ਬਚ ਗਿਆ। ਵੀਰੋ, ਇੰਨਾ ਫਾਇਦਾ ਹੋ ਗਿਆ ਕੱਲੀ ਇੱਕ ਬੇਨਤੀ ਤੇ। ਮੈਂ ਬਹੁਤ ਧੰਨਵਾਦ ਕਰਦਾ ਮੇਰੀ ਇੱਕ ਬੇਨਤੀ ਤੇ। ਤੇ ਹੁਣ ਪੂਸਾ 44 ਬਾਰੇ ਮੈਂ ਤੁਹਾਨੂੰ ਕਹਿਣਾ, ਇਹਨੂੰ ਬੀਜਿਓ ਹੀ ਨਾ, ਕਿਉਂਕਿ ਹੁਣ ਪਨੀਰੀਆਂ ਲਾਉਣੀਆਂ ਨੇ। ਪੂਸਾ 44 ਨਾ ਬੀਜਿਓ। ਜੇ ਕਿਸੇ ਦੇ ਘਰੇ ਬੀ ਪਿਆ, ਕਿਰਪਾ ਕਰਕੇ ਉਹਦੀ ਥਾਂ ਤੇ PR 126 ਲਾਓ, 27 ਲਾਓ, 28 ਲਾਓ, 29 ਲਾਓ। ਇੱਕ ਇੱਕ ਦਾਣਾ ਚੱਕੂੰਗਾ, ਇੱਕ ਇੱਕ ਦਾਣਾ ਚੱਕੂੰਗਾ। ਡਾਲਾ ਖੁੱਲਣ ਤੋਂ ਬਾਅਦ ਟਰਾਲੀ ਘਰੇ ਪਹੁੰਚੂਗੀ ਤਾਂ ਤੁਹਾਡੇ ਬੈਂਕ 'ਚ ਖਾਤੇ 'ਚ ਪੈਸੇ ਆ ਜਾਣਗੇ, ਇਹ ਵੀ ਮੈਂ ਵਾਅਦਾ ਕਰਦਾ। ਸੋ ਉਹਦੇ ਨਾਲ ਪਰਾਲੀ ਵੀ ਬਚਦੀ ਹੈ, ਕਿਉਂਕਿ ਪੂਸਾ ਦਾ ਜਿਹੜੀ ਕੱਦ ਹੈ ਉਹ ਵੱਡਾ ਹੈ, ਪਰਾਲੀ ਵੱਧ ਹੈ, 126 ਦੀ ਘੱਟ ਹੈ, ਝਾੜ ਓਨਾ ਹੀ ਨਿਕਲਦਾ। ਕੱਸੀਆਂ ਦਾ ਪਾਣੀ, ਸੂਇਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ ਲੱਗ ਗਿਆ ਪਹੁੰਚਣ ਪਿੰਡਾਂ 'ਚ, ਆਉਣ ਲੱਗ ਗਿਆ ਪਾਣੀ। ਮੈਂ ਵੀ ਪਹਿਲਾਂ ਕਿਹਾ, ਮੈਂ ਕਿਹਾ ਸਾਡੇ ਪਿੰਡ ਜਿਹੜੀ ਕੱਸੀ ਹੁੰਦੀ ਸੀ, ਜਿਹੜੀ ਕੱਸੀ 'ਚ ਨਹਾਉਂਦੇ ਹੁੰਦੇ ਸੀ, ਮੈਂ ਅਫਸਰਾਂ ਨੂੰ ਕਿਹਾ, ਮੇਰੀ ਮਾਂ, ਮੇਰੀਆਂ ਚਾਚੀਆਂ ਤਾਈਆਂ ਉੱਥੇ ਥਾਪੀ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ, ਅਸੀਂ ਕੱਸੀ 'ਚ ਨਹਾਉਂਦੇ ਹੁੰਦੇ ਸੀ, ਉਹ ਕਿੱਧਰ ਗਈਆਂ? ਕਹਿੰਦੇ ਜੀ ਉਹ ਤਾਂ ਪਤਾ ਨਹੀਂ ਗਾਇਬ ਹੋ ਗਏ। ਮੈਂ ਕਿੱਧਰ ਗਈਆਂ ਲੱਭੋ। ਕੱਸੀਆਂ ਲੱਭੀਆਂ, ਉਹਨਾਂ ਥਾਂ ਤੇ ਪਾਈਪਾਂ ਪਾਤੀਆਂ ਥੱਲੋਂ ਦੀ। ਮੈਂ ਕਿਹਾ ਸ਼ੇਰੋਂ ਵਾਲਾ ਸੂਆ ਚੀਮਿਆਂ ਵਿੱਚ ਦੀ ਲੰਘਦਾ, ਉਹ ਕਿੱਧਰ ਗਿਆ ਯਾਰ? ਕਹਿੰਦੇ ਉਹ ਤਾਂ ਪਿੱਛੋਂ ਬਹੁਤ ਬੰਦ ਹੋ ਗਿਆ, ਦਰਖਤ ਉੱਗ ਪਏ। ਮੈਂ ਕਿਹਾ ਚੱਕੋ ਬਜਟ, ਉਹਨੂੰ ਚਲਾਓ। ਵੀਰੋ, ਜਿੱਦੇ ਸਰਕਾਰ ਸੰਭਾਲੀ ਸੀ 21%, ਮੀਤ ਤਾਂ ਮੰਤਰੀ ਰਿਹਾ ਇਰੀਗੇਸ਼ਨ ਦਾ, ਸਿੰਚਾਈ ਦਾ, ਇਹਨੂੰ ਜ਼ਿਆਦਾ ਪਤਾ ਹੈ, 21% ਪਾਣੀ ਨਹਿਰਾਂ ਨੂੰ ਜਾਂਦਾ ਸੀ, ਨਹਿਰਾਂ ਦਾ ਜਿਹੜਾ ਖੇਤਾਂ ਨੂੰ ਜਾਂਦਾ ਸੀ। 16 ਮਾਰਚ ਨੂੰ ਆਪਾਂ ਸਹੁੰ ਚੁੱਕੀ ਸੀ, ਉਦੋਂ ਤੱਕ 21% ਪਾਣੀ, ਸਿਰਫ 21% ਪਾਣੀ ਨਹਿਰਾਂ ਦਾ ਖੇਤਾਂ ਨੂੰ ਜਾਂਦਾ ਸੀ। ਅੱਜ 59% ਪਾਣੀ ਖੇਤਾਂ ਦਾ ਜਿਹੜਾ ਸਿੰਚਾਈ ਦਾ ਸਾਧਨ ਬਣ ਰਿਹਾ, ਨਹਿਰਾਂ ਦਾ ਪਾਣੀ। ਵੀਰੋ, ਅਗਲੇ ਅਕਤੂਬਰ 'ਚ, ਐਸੇ ਅਕਤੂਬਰ 'ਚ 70% ਤੇ ਪਹੁੰਚ ਜਾਂਗੇ। ਹਰ ਰੋਜ਼ 13 ਕਿਲੋਮੀਟਰ ਪਾਈਪਲਾਈਨ ਪੈ ਰਹੀ ਹੈ, ਐਵਰੇਜ ਕੱਢੀ ਹੈ ਜੇ। ਵੀਰੋ, ਕੱਸੀਆਂ ਦਾ, ਨਹਿਰਾਂ ਦਾ ਪਾਣੀ ਪਹੁੰਚਣ ਲੱਗ ਗਿਆ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਲੋਕ ਦੱਸਦੇ ਆ 35 ਸਾਲ ਬਾਅਦ ਪਾਣੀ ਦੇਖਿਆ ਜੀ, 40 ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ, ਧੰਨਵਾਦ ਜੀ ਭਗਵੰਤ ਮਾਨ ਦਾ ਜੀ। ਵੀਰੋ, ਧੰਨਵਾਦ ਮੇਰਾ ਨਹੀਂ, ਧੰਨਵਾਦ ਤੁਸੀਂ ਆਪਣਾ ਹੀ ਕਰਿਆ ਕਰੋ, ਜਿਨ੍ਹਾਂ ਨੇ ਵੋਟਾਂ ਪਾ ਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਜਿਨ੍ਹਾਂ ਨੇ ਮੈਨੂੰ ਇਹ ਕੰਮ ਦਿੱਤਾ, ਮੇਰੇ ਹੱਥ 'ਚੋਂ ਪੈਨ ਦਿੱਤਾ ਹੈ ਕਿ ਆਪਾਂ ਕੱਸੀਆਂ ਤੇ ਨਹਿਰਾਂ ਦਾ ਪਾਣੀ ਚਲਾ ਲਿਆ। ਜਿੱਦੇ 70% ਤੇ ਪਹੁੰਚ ਗਿਆ, 14.5 ਲੱਖ ਟਿਊਬਵੈੱਲ ਹੈ ਪੰਜਾਬ 'ਚ, ਉਹਦੇ 'ਚੋਂ 6 ਲੱਖ ਤੋਂ ਵੱਧ ਟਿਊਬਵੈੱਲ ਬੰਦ ਹੋ ਜਾਣਗੇ, ਕਿਉਂਕਿ ਫਿਰ ਟਿਊਬਵੈੱਲ ਕਿਉਂ ਚਲਾਉਣਾ ਜਦੋਂ ਕੱਸੀ ਦਾ ਹੀ ਪਾਣੀ ਆ ਗਿਆ। ਵੀਰੋ, ਜਦੋਂ 6 ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਗੁਰੂ ਸਾਹਿਬ ਨੇ ਜੋ 5 ਸਦੀਆਂ ਪਹਿਲਾਂ ਕਹਿਤਾ ਸੀ, ਉਹ ਵਚਨ ਤੇ ਵੀ ਆਪਾਂ ਪੂਰੇ ਉਤਰ ਜਾਂਗੇ, ਗੁਰੂਆਂ ਦਾ ਆਸ਼ੀਰਵਾਦ ਮਿਲੂਗਾ। ਤੇ ਨਾਲ ਮੇਰਾ 6 ਤੋਂ 7 ਹਜ਼ਾਰ ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ, ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਦਿੰਦੇ ਆ, ਉਹ ਬਚ ਜਾਊਗਾ। ਤੇ ਵੀਰੋ, ਹਿਸਾਬ ਕਿਤਾਬ ਲਾਏ ਪਏ ਨੇ, 5000 ਤੋਂ 5500 ਕਰੋੜ ਰੁਪਈਆ ਲੱਗੂਗਾ। ਤੇ ਇੰਨਾ ਮੈਂ ਜੇ ਬਚਾ ਲਿਆ ਹਰੇਕ ਸਾਲ 'ਚ, ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਆਸ਼ੀਰਵਾਦ ਮਿਲਣਗੇ। ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਮਹੀਨਾ ਦੇਣਾ ਹੈ, ਉਹ ਲਾਗੂ ਕਰ ਦੂੰਗਾ ਜੀ ਮੈਂ। ਵੀਰੋ, ਜੇ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਜਾਂ ਮੈਂ ਵੋਟ ਬੈਂਕ ਦੀ ਰਾਜਨੀਤੀ ਕਰਨੀ ਹੁੰਦੀ, ਮੈਂ ਕਹਿ ਦਿੰਦਾ ਚਲੋ ਐਂ ਕਰਦੇ ਆਂ, ਫਰਵਰੀ ਮਾਰਚ ਤੋਂ 1000 ਰੁਪਏ ਮਹੀਨਾ ਦੇਣ ਲੱਗ ਜਾਂਦੇ ਆ, ਵੋਟਾਂ ਤੋਂ ਬਾਅਦ ਬੰਦ ਕਰ ਦਾਂਗੇ ਸਕੀਮ। ਮੈਂ ਵੀ ਕਰ ਸਕਦਾ ਸੀ, ਪਰ ਨਹੀਂ, ਮੈਨੂੰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਕਿ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਨਾ ਹੈ ਲੰਬੇ ਸਮੇਂ ਵਾਸਤੇ। ਬਿਜਲੀ ਦੇ ਬਿੱਲ ਅੱਜ ਜ਼ੀਰੋ ਆਉਂਦੇ ਨੇ, ਇਹ ਤਾਂ ਨਹੀਂ ਹੈਗਾ ਕਿ ਕੋਈ ਬਿਜਲੀ ਦਾ ਬਿੱਲ ਵਿਚਾਲੋਂ ਬੰਦ ਕਰਤਾ ਵੀ ਹੁਣ ਆਇਆ ਕਰਨਗੇ, ਉਹ ਐਂ ਆਉਂਦੇ ਰਹਿਣਗੇ, ਕਿਉਂਕਿ ਮੈਂ ਪੂਰੇ ਪਲੈਨਿੰਗ ਨਾਲ ਉਹ ਬਿੱਲਾਂ ਦਾ ਜਿਹੜਾ ਬਜਟ ਬਣਾਇਆ ਹੋਇਆ ਹੈ। ਬਿਲਕੁਲ ਇਸੇ ਤਰ੍ਹਾਂ ਬਸ ਅਗਲੇ ਥੋੜੇ ਸਮੇਂ 'ਚ ਹੀ ਵੀਰੋ ਮਾਵਾਂ ਭੈਣਾਂ ਦਾ 1000 ਰੁਪਏ ਵਾਲਾ ਸਕੀਮ ਸ਼ੁਰੂ ਹੋਊਗੀ, ਫਿਰ ਦੁਬਾਰੇ ਬੰਦ ਨਹੀਂ ਹੋਊਗੀ। ਉਹ ਹਰੇਕ ਮਹੀਨੇ ਮਿਲਿਆ ਕਰਨਗੇ, ਉਹ ਹਰੇਕ ਮਹੀਨੇ ਮਿਲਿਆ ਕਰਨਗੇ ਜੋ ਸਨਮਾਨ ਦੀ ਰਾਸ਼ੀ ਹੈ। ਹਾਲਾਂਕਿ ਵਾਅਦਾ 5 ਸਾਲ 'ਚ ਪੂਰਾ ਕਰਨ ਦੀ ਗਾਰੰਟੀ ਦਿੱਤੀ ਸੀ, ਪਰ ਅਸੀਂ ਪਹਿਲਾਂ ਹੀ ਕਰਾਂਗੇ।